Waheguru Ji Ka Khalsa Waheguru Ji Ki Fateh। ਤੁਹਾਡਾ ਸਾਡੇ YouTube channel ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਵਲਾਂ ਵਾਲੀ ਪੱਗ ਦੀ, ਜਿਸ ਦੀ ਲੈਂਥ ਹੈਗਾ 7.5 ਮੀਟਰ ਤੇ ਕੱਪੜਾ ਫੁੱਲ ਵੈਲ ਦਾ ਵਰਤਿਆ ਜੀ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਲੜ ਨੂੰ ਜਿਹੜਾ ਆਪਾਂ ਸਿਰ ਦੇ ਸੈਂਟਰ ਵਿੱਚੋਂ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣ ਤੋਂ ਬਾਅਦ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਹੋਣਗੇ, ਉਹ ਆਪਾਂ ਪਾ ਲੈਣੇ ਨੇ। ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਸੈੱਟ ਕਰਕੇ ਤੇ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਹੁਣ ਬੈਕ ਤੱਕ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ। ਹੁਣ ਦੂਜਾ ਲੜ ਲਗਾਵਾਂਗੇ। ਦੂਜੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਤੇ ਜਿਹੜਾ ਆਪਾਂ ਫਰੰਟ ਦੇ ਉੱਤੇ ਇਸ ਲੜ ਦੇ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲੈਣਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਨੋਕ ਦੇ ਕੋਲ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਾਂਗੇ। ਵਲਾਂ ਨੂੰ ਸੈੱਟ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਅੱਖ ਤੱਕ ਖਿੱਚਣਾ। ਅੱਖ ਤੱਕ ਖਿੱਚ ਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਸੈੱਟ ਕਰ ਲੈਣਾ। ਹੁਣ ਜਿਹੜੇ ਆਪਾਂ ਉਂਗਲੀ ਦੇ ਅੰਗੂਠੇ ਦੇ ਨਾਲ ਜਿਹੜੇ ਇਸ ਲੜ ਦੇ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹੜਾ ਫੋਲਡ ਕਰਕੇ ਤੇ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ। ਤੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel subscribe ਜ਼ਰੂਰ ਕਰਨਾ ਜੀ। ਹੁਣ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਨਾ। ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਜਿਹੜਾ ਆਪਣੇ ਉੱਪਰ ਪੇਚ ਬਣਾ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਤੇ ਅੱਖ ਤੱਕ ਲੜ ਨੂੰ ਖਿੱਚ ਕੇ ਜਿਹੜੇ ਆਪਾਂ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਇਕੱਠੇ ਕਰਨਾ। ਵਲਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ। ਤੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਾਂ ਨੇ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰ ਸਕਦੇ ਹੋ। ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ ਜੀ।
ਤੇ ਹੁਣ ਜਿਹੜੇ ਆਪਣੇ ਲੜ ਨੇਗੇ, ਉਹਨਾਂ ਲੜਾਂ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਤੇ ਹੁਣ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਪੰਜਵੇਂ ਲੜ ਨੂੰ ਅੱਖ ਤੱਕ ਖਿੱਚਣਾ, ਅੱਖ ਤੱਕ ਲੜ ਨੂੰ ਖਿੱਚ ਕੇ, ਅੱਖ ਤੱਕ ਲੜ ਨੂੰ ਖਿੱਚ ਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਇਕੱਠੇ ਕਰਨਾ। ਵਲਾਂ ਨੂੰ ਇਕੱਠੇ ਕਰਕੇ ਤੇ ਜਿਹੜਾ ਆਪਾਂ ਆਪਣੇ ਜਿਹੜੇ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ। ਤੇ ਹੁਣ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ। ਤੇ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਜੀ। ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਵਾਂਗੇ, ਛੇਵੇਂ ਲੜ ਨੂੰ ਅੱਖ ਤੱਕ ਖਿੱਚਣਾ, ਛੇਵੇਂ ਲੜ ਨੂੰ ਅੱਖ ਤੱਕ ਖਿੱਚ ਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਕੇ ਤੇ ਬੈਕ ਤੱਕ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਛੇਵੇਂ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਤੇ ਹੁਣ ਇਸ ਲੜ ਦੇ ਵਿੱਚ ਲੜ ਜਿਹੜਾ ਆਪਣਾ ਪੱਗ ਦੀ ਸ਼ੇਪ ਆ ਜਿਹੜੀ, ਉਸ ਸ਼ੇਪ ਨੂੰ ਆਪਾਂ ਸੈੱਟ ਕਰ ਲੈਣਾ। ਹੁਣ ਜਿਹੜਾ ਆਪਾਂ ਨੇ ਆਖਰੀ ਲੜ ਲਗਾਉਣਾ, ਆਖਰੀ ਲੜ ਨੂੰ ਅੱਖ ਤੱਕ ਖਿੱਚਣਾ, ਅੱਖ ਤੱਕ ਖਿੱਚ ਕੇ ਜਿਹੜੇ ਆਪਣੇ ਇਸ ਲੜ ਦੇ ਉੱਪਰ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਬਾਅਦ ਨਾਲ ਕੱਢ ਦੇਣਾ। ਤੇ ਲੜ ਨੂੰ ਜਿਹੜਾ ਆਪਾਂ ਲੜ ਨੂੰ ਹਲਕਾ ਜਿਹਾ, ਜਿਹੜਾ ਆਪਣਾ ਲੜ ਹੈਗਾ, ਉਸ ਨੂੰ ਹਲਕਾ ਜਿਹਾ ਜਿਹੜਾ ਆਪਾਂ ਘੁਮਾਵਾਂਗੇ। ਹਲਕਾ ਜਿਹਾ ਲੜ ਨੂੰ ਘੁਮਾਉਣ ਤੋਂ ਬਾਅਦ ਤੇ ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪਿੰਨ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਉਹ ਢਿੱਲਾ ਨਹੀਂ ਰਹੇਗਾ। ਤੇ ਜਿਹੜੀ ਆਪਣੇ ਪੱਗ ਦਾ ਫਰੰਟ ਆ, ਉਹ ਕੰਪਲੀਟ ਹੋ ਚੁੱਕਿਆ। ਇਸ ਫਰੰਟ ਦੀ ਜਿਹੜੀ ਤੁਹਾਡੀ ਬਾਕੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ।
ਚੰਗੀ ਤਰ੍ਹਾਂ ਜਿਹੜਾ ਆਪਣਾ ਫਰੰਟ ਹੋਊਗਾ, ਫਰੰਟ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਹੁਣ ਸੈੱਟ ਕਰਾਂਗੇ ਤੇ ਦੋਨੇ ਅੱਖਾਂ ਤੋਂ ਵੀ ਜਿਹੜੀ ਆਪਣੀ ਪੱਗ ਆ ਬਰਾਬਰ ਕਰ ਲੈਣੀ ਆ। ਤੇ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾਂ ਲੜ ਲਗਾਇਆ ਸੀ, ਲੜ ਨੂੰ ਖਿੱਚ ਕੇ ਪੂਰੇ ਸਿਰ ਉੱਤੇ ਖਿਲਾਰ ਦੇਣਾ। ਸਿਰ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਚੰਗੀ ਤਰ੍ਹਾਂ ਦੇ ਦੇਵਾਂਗੇ ਤੇ ਜਿਹੜਾ ਆਪਣਾ ਮੂੰਹ ਲੜ ਹੋਊਗਾ, ਉਸ ਨੂੰ ਖਿੱਚ ਕੇ ਜਿਹੜਾ ਆਪਣਾ ਸਿਰ ਟਾਈਟ ਕਰਾਂਗੇ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਿਹਾ ਤਾਂ ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਢੱਕ ਸਕਦੇ ਹੋ। ਚੰਗੀ ਤਰ੍ਹਾਂ ਹੁਣ ਆਪਣਾ ਸਿਰ ਨੂੰ ਕਵਰ ਕਰਕੇ ਤੇ ਪਿਛਲੇ ਲੜ ਨੂੰ ਦੋਨੇ ਸਾਈਡ ਤੋਂ ਫੋਲਡ ਕਰਕੇ ਆਪਾਂ ਜਿਹੜਾ ਬੈਕ ਤੇ ਦੱਬ ਦੇਣਾ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।